ਮਾਡੂ ਐਸ ਫਿਲੀ ਸਿਚੁਏਸ਼ਨ ਚੱਲ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਨੂ ਉਸ ਸਬੰਧੀ ਅਸੀਂ ਜਿਹੜੀਆਂ ਪਟਾਕੇ ਜਾਂ ਇਹ ਚੀਜ਼ਾਂ ਆ ਹਵਾਈ ਆਤਿਸ਼ਬਾਜੀ ਨਹੀਂ ਕਰਨੇ ਇਹਦੇ ਵਿੱਚ ਜਿਹੜੀ ਆਰਮੀ ਹੈ ਉਹਨਾਂ ਨੂੰ ਬੜਾ ਧਿਆਨ ਨਾਲ ਦੇਖਣਾ ਹੈ ਕਿ ਕੋਈ ਸਾਡੇ ਜਿਹੜੇ ਡੇਅਰ ਬਾਇ ਆਪਣਾ ਜਿੰਨਾ ਨਾਲ ਚੱਲ ਰਿਹਾ ਪਾਕਿਸਤਾਨ ਦਾ ਕੋਈ ਕੋਈ ਡਰੋਨ ਆਂਦਾ ਆ ਜਾ ਕੋਈ ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਆਪਣੇ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ ਸਾਰੇ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜੀ ਹੈ ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ ਜਿਹੜੀ ਖੁਸ਼ੀ ਹੈ ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਣੀ ਹੈ। ਖੁਜੀ ਅਸੀਂ ਹਾਲੇ ਅਸੀਂ ਆਰਡਰ ਕੀਤੇ ਆ ਕਿ ਰਿਗਾਰਡਿੰਗ ਜਿਹੜੀ ਅਸੀਂ ਆਤਿਸ਼ਬਾਜੀ ਵਿਆਮਾ ਤੇ ਜਾਂ ਖੁਸ਼ੀ ਵਾਲੇ ਪ੍ਰੋਗਰਾਮ ਤੇ ਉਹ ਕਰੀਦਾ ਉਹ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹ ਹੀ ਅਪੀਲ ਹੈ ਤੇ ਖੁਸ਼ੀ ਜ਼ਰੂਰ ਮਨਾਓ ਬਟ ਜੋ ਐਸ ਫਿਲੀ ਸਿਚੁਏਸ਼ਨ ਚੱਲ ਰਹੀ ਆ ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਨੂ ਉਸ ਸਬੰਧੀ ਅਸੀਂ ਜਿਹੜੀਆਂ ਪਟਾਕੇ ਜਾਂ ਇਹ ਚੀਜ਼ਾਂ ਆ ਹਵਾਈ ਆਤਿਸ਼ਬਾਜੀ ਨਹੀਂ ਕਰਨੇ ਉਰਾ ਸਾਨੂੰ ਆਪਣੇ ਪਬਲਿਕ ਨੂੰ ਫਾਇਦਾ ਕਿਉਂਕਿ ਇਹਦੇ ਵਿੱਚ ਜਿਹੜੀ ਆਰਮੀ ਆ ਉਹਨਾਂ ਨੂੰ ਬੜਾ ਧਿਆਨ ਨਾਲ ਦੇਖਣਾ ਕਿ ਕੋਈ ਸਾਡੇ ਜਿਹੜੇ ਨੀਅਰਬਾਈ ਆਪਣਾ ਜਿੰਨਾ ਨਾਲ ਚੱਲ ਰਿਹਾ ਪਾਕਿਸਤਾਨ ਦਾ ਕੋਈ ਕੋਈ ਡਰੋਨ ਆਂਦਾ ਜਾਂ ਕੋਈ ਹੋ ਆਂਦਾ ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਆਪਣੇ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ ਇਸ ਕਰਕੇ ਅਸੀਂ ਹੁਕਮ ਲਾਗੂ ਕੀਤਾ ਹੈ ਇਸ ਸਬੰਧੀ ਮੇਰੇ ਸਾਰੇ ਜਿਹੜੇ ਪੈਲਸ ਆਪਣੇ ਵੀਰ ਨੇ ਹੋਟਲ ਵਾਲੇ ਨੇ ਜਾਂ ਹੋਰ ਕੋਈ ਆਪਣੇ ਮੰਦਰ ਗੁਰਦੁਆਰਾ ਸਾਰਿਆਂ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜੀ ਹੈ ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ ਜਿਹੜੀ ਖੁਸ਼ੀ ਹੈ ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਣੀ ਹੈ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਧਿਆਨ ਵਿੱਚ ਆਇਆ ਕਿ ਕਿਰੀਅਨੇ ਦੀ ਦੁਕਾਨ ਜਾਂ ਆਪਣੇ ਪੈਟਰੋਲ ਪੰਪ ਜਿਹੜੇ ਆ ਲੋਕਾਂ ਨੂੰ ਸਮਾਨ ਦੇਣ ਤੋਂ ਮਨਾ ਕਰ ਰਹੇ ਆ ਹਨਾ ਜਾਂ ਲੋਕਾਂ ਵੱਲੋਂ ਮੈਂ ਕਹਾਂਗਾ ਕਿ ਇੱਕ ਲੰਬੀਆਂ ਲਾਈਨਾਂ ਲਾ ਕੇ ਸਮਾਨ ਲਿਆ ਜਾ ਰਹੇ ਆ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਘਬਰਾਹਣ ਦੀ ਲੋੜ ਨਹੀਂ ਆ ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਆ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਆਪਣੇ ਸਮੇਂ ਦੇ ਅਨਾਰ ਜਿੱਦਾਂ ਤੁਸੀਂ ਪਹਿਲਾਂ ਲੈ ਰਹੇ ਹੋ ਤੁਹਾਨੂੰ ਮਿਲਦੀਆਂ ਰਹਿਣਗੀਆਂ ਤੇ ਇਸ ਕਰਕੇ ਅਸੀਂ ਘਬਰਾ ਕੇ ਕਿ ਐਵੇਂ ਦੇ 10-10 ਚਾਰ-ਚਾਰ ਪੰਜ-ਪੰਜ ਮਹੀਨੇ ਦਾ ਸਮਾਨ ਇਕੱਠਾ ਕਰ ਲਈਏ ਪਹਿਲਾਂ ਇਦਾਂ ਦੀ ਕਰਨ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਵਾਇਆ ਜਾ ਰਿਹਾ ਤੁਹਾਨੂੰ ਕਿ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਨਾਲ ਮਿਲਦੀ ਰਹੇਗੀ ਟਾਈਮਲੀ ਮਿਲਦੀ ਰਹੇਗੀ ਤੁਸੀਂ ਇਹਨਾਂ ਆਰਾਮ ਦੇ ਨਾਲ ਪੈਨਿਕ ਨਾ ਕਰੀਟ ਕਰੋ ਕੋਈ ਸਿਚੁਏਸ਼ਨ ਬਿਲਕੁਲ ਆਊਟ ਆਫ ਅੰਡਰ ਕੰਟਰੋਲ ਹੈ ਕਿਸੇ ਤਰ੍ਹਾਂ ਦੀ ਘਬਰਾਣ ਦੀ ਲੋੜ ਨਹੀਂ ਦੂਸਰੀ ਗੱਲ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਕਿ ਸਾਡੇ ਧਿਆਨ ਚ ਆਇਆ ਕਿ ਕੋਈ ਪੈਟਰੋਲ ਪੰਪ ਜਾਂ ਕੋਈ ਸਮਾਨ ਨਹੀਂ ਦੇ ਰੇ ਜਾਂ ਪੈਟਰੋਲ ਨਹੀਂ ਦੇ ਰੇ ਉਸ ਸਬੰਧੀ ਅਸੀਂ ਨੋਡਲ ਅਫਸਰ ਲਾਇਆ ਉਹਨਾਂ ਨੂੰ ਅਸੀਂ ਕਹਿ ਵੀ ਦਿੱਤਾ ਹੈ ਕਿ ਇਸ ਸਬੰਧੀ ਚੈਕਿੰਗ ਕੀਤੀ ਜਾਏ ਜੇ ਜਿਹੜਾ ਉਹਨਾਂ ਨੂੰ ਆਪਣਾ ਤੇਲ ਪਿਆ ਜੇ ਲੋਕਾਂ ਨੂੰ ਡਿਮਾਂਡ ਆ ਉਹ ਪਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਇਹ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਨਾ ਕੀਤੀ ਜਾਵੇ ਤੇ ਉਸ ਸਬੰਧੀ ਵੀ ਅਸੀਂ ਹਦਾਇਤਾਂ ਕੱਢ ਰਹੇ ਹਾਂ ਤੇ ਇੱਕ ਆਪਣੀ ਸਾਡੀ ਟੀਮ ਹੀ ਜਾ ਕੇ ਚੈੱਕ ਕਰੇਗੀ ਤੇ ਸਾਰਿਆਂ ਨੂੰ ਲੋਕਾਂ ਨੂੰ ਜਿਸ ਤਰ੍ਹਾਂ ਪਹਿਲਾਂ ਮਿਲ ਰਿਹਾ ਸੀਗਾ ਤੇਲ ਉਸ ਤਰ੍ਹਾਂ ਮਿਲਦਾ ਰਹੇਗਾ ਇਸ ਕਰਕੇ ਸਾਰੇਆਂ ਨੇ ਇਸੇ ਸਹਿਯੋਗ ਪਾਣਾ ਪੈਨਿਕ ਕ੍ਰੀਟ ਨਹੀਂ ਕਰਨਾ ਸਭ ਕੁਝ ਅੰਡਰ ਕੰਟਰੋਲ ਹੈ ਐਂਡ ਸਮੂਥਲੀ ਚੱਲ ਰਿਹਾ ਕੋਈ ਦਿੱਕਤਵਾਰੀ ਗੱਲ ਨਹੀਂ ਹੈ ਤੇ ਅਸੀਂ ਸਾਰਿਆਂ ਨੇ ਨਾਲ ਮਿਲ ਕੇ ਇਹ ਜੜਾਇਆ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਸਮੂਥਲੀ ਜੜਾ ਕੰਮ ਅੱਗੇ ਵੀ ਕਰਦੇ ਰਹਿਣਾ ਧੰਨਵਾਦ